ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਪਿੰਡ ਮਹਾਲ ਖੁਰਦ ਤੋਂ ਇਹ ਖਬਰ, ਜਿੱਥੇ ਕਿ ਚੋਰਾਂ ਵੱਲੋਂ ਜਿਹੜਾ ਹੈ ਬੇਖੌਫ ਹੋ ਕੇ, ਨਿਧੜਕ ਹੋ ਕੇ ਜਿਹੜਾ ਹੈਗਾ ਆ, ਬਿਨਾਂ ਕਿਸੇ ਡਰ ਤੋਂ ਜਿਹੜਾ ਆ, ਔਰ ਤੁਸੀਂ ਆਹ ਦੇਖ ਸਕਦੇ ਹੈਗੇ ਆ ਉੱਪਰ ਜਿਹੜੀਆਂ ਹਾਈ ਵੋਲਟੇਜ ਜਿਹੜੀਆਂ ਤਾਰਾਂ ਹੈਗੀਆਂ ਆ, ਔਰ ਚੋਰ ਜਿਹੜੇ ਹੈਗੇ ਆ ਉਹ ਇਹ ਵੀ ਖੌਫ ਨਹੀਂ ਖਾਂਦੇ ਹੈਗੇ ਕਿ ਅਗਰ ਕਰੰਟ ਆ ਜਾਵੇ ਜਾਂ ਕਿਸ ਤਰ੍ਹਾਂ ਕੁਝ ਹੋ ਜਾਵੇ ਤਾਂ ਉਹ ਆਪਣੀ ਜਾਨ ਦੀ ਵੀ ਪਰਵਾਹ ਨਹੀਂ ਕਰਦੇ ਹੈਗੇ। ਪਰ ਜਿਹੜਾ ਆ ਚੋਰਾਂ ਨੇ ਆਖਰ ਚੋਰੀ ਹੀ ਕਰਨੀ ਹੈਗੀ ਆ, ਉਹਨਾਂ ਦਾ ਇਹ ਕੰਮ ਹੈਗਾ ਜਿਹਨੂੰ ਕਹਿ ਸਕਦੇ ਹੈਗੇ ਆ। ਪਰ ਆਹ ਟਰਾਂਸਫਾਰਮ ਤੁਸੀਂ ਦੇਖ ਸਕਦੇ ਹੈਗੇ, ਬਿਲਕੁਲ ਰੋਡ ਦੇ ਉੱਪਰ ਇਹ ਟਰਾਂਸਫਾਰਮ ਹੈਗਾ ਆ। ਜਿਹੜਾ ਇਹ ਟਰਾਂਸਫਾਰਮ ਹੈਗਾ ਪਿੰਡ ਮਹਾਲ ਖੁਰਦ ਹੈਗਾ ਆ, ਔਰ ਪਿੰਡ ਨੂੰ ਜਿਹੜਾ ਰਸਤਾ ਜਾਂਦਾ ਹੈਗਾ ਆ, ਇੱਕ ਮੋਟਰ ਹੈਗੀ, ਮੋਟਰ ਦੇ ਨਾਲ ਇਹ ਟਰਾਂਸਫਾਰਮ ਹੈਗਾ। ਬੀਤੀ ਰਾਤ ਜਿਹੜਾ ਆ ਚੋਰਾਂ ਵੱਲੋਂ ਜਿਹੜਾ ਆ ਇਹ ਟਰਾਂਸਫਾਰਮ ਇਸ ਖੰਭੇ ਦੇ ਉੱਪਰੋਂ ਲਾਹ ਕੇ ਜਿਹੜਾ ਆ ਕਿ ਚੋਰੀ ਕੀਤਾ ਗਿਆ ਆ। ਉਹ ਟਰਾਂਸਫਾਰਮ ਦਾ ਜਿਹੜਾ ਵਿਚਲਾ ਕੋਈ ਮਟੀਰੀਅਲ, ਤੇਲ ਵਗੈਰਾ ਹੁੰਦਾ ਆ, ਇਹ ਚੋਰਾਂ ਨੂੰ ਪਤਾ ਹੁੰਦਾ ਹੈ ਕਿ ਕਿਹੜੀ ਕਿਹੜੀ ਚੀਜ਼ ਜਿਹੜੀ ਆ ਕਿ ਉਹ ਕੀਮਤੀ ਹੁੰਦੀ ਹੈਗੀ ਆ ਔਰ ਕਿਹੜੀ ਕਿਹੜੀ ਚੀਜ਼ ਕਿੱਥੇ ਵਿਕਦੀ ਹੈਗੀ ਆ। ਇਸ ਕਰਕੇ ਜਿਹੜਾ ਹੈ ਉਹਦਾ ਉੱਪਰਲਾ ਖੋਲ ਹੈਗਾ ਆ, ਖੋਲ ਨੂੰ ਜਿਹੜਾ ਆ ਚੋਰ ਜਿਹੜੇ ਹੈਗੇ ਆ ਉਹ ਇੱਥੇ ਹੀ ਛੱਡ ਗਏ ਹੈਗੇ ਆ। ਹੋ ਸਕਦਾ ਕਿ ਉਹਨਾਂ ਨੂੰ ਪਤਾ ਹੋਵੇ ਕਿ ਇਹ ਕਿਤੇ ਵਿਕਣਾ ਵੀ ਨਹੀਂ ਆ ਤੇ ਨਾ ਉਹਨਾਂ ਦੇ ਕਿਤੇ ਕੰਮ ਦਾ ਹੋ ਸਕਦਾ ਆ। ਇਸ ਕਰਕੇ ਚੋਰਾਂ ਵੱਲੋਂ ਆ ਤੁਸੀਂ ਦੇਖ ਸਕਦੇ ਆ ਕਿ ਨਟ ਵਗੈਰਾ ਕਿਸ ਤਰ੍ਹਾਂ ਖੋਲ੍ਹੇ ਹੋਣਗੇ। ਇਹ ਖੋਲ੍ਹ ਕੇ ਜਿਹੜਾ ਆ ਕਿ ਪਿੰਡ ਮਹਾਲ ਖੁਰਦ ਤੋਂ ਜਿਹੜਾ ਹੈ ਟਰਾਂਸਫਾਰਮ ਜਿਹੜਾ ਹੈ ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ ਹੈ। ਅਸੀਂ ਜਾਣਦੇ ਆ ਕਿ ਪਿੰਡ ਵਾਸੀਆਂ ਵੱਲੋਂ ਕਿ ਇਹ ਕੀ ਕਹਿਣਾ ਚਾਹੁੰਦੇ ਆ ਕਿ ਜਿਹੜੇ ਚੋਰ ਹੈਗੇ ਆ ਬੇਖੌਫ ਹੋ ਕੇ ਜਿਹੜੇ ਆ ਕਿ ਨਿੱਤ ਦਿਨ ਜਿਹੜੀਆਂ ਚੋਰੀਆਂ ਕਰਦੇ ਨੇ। ਇਹ ਪਿੰਡ ਦੇ ਵਿੱਚ ਜਿਹੜਾ ਹੈਗਾ ਕਿ ਇੱਕ ਕਿਸਮ ਦਾ ਜਿਹੜਾ ਹੈ ਤੁਸੀਂ ਦੇਖ ਸਕਦੇ ਆ ਪਿੰਡ ਵਾਸੀ ਵੀ ਇੱਥੇ ਖੜੇ ਹੈਗੇ ਆ। ਇਹਨਾਂ ਨੂੰ ਇਹ ਡਰ ਵੀ ਬਣਿਆ ਹੋਇਆ ਕਿ ਜਿਹੜੇ ਚੋਰ ਹੈਗੇ ਆ ਕਿ ਮਤਲਬ ਇੱਕ ਰੋਡ ਦੇ ਉੱਪਰ, ਚੱਲਦੇ ਰੋਡ ਦੇ ਉੱਪਰ ਚੋਰੀ ਕਰ ਸਕਦੇ ਹੈਗੇ ਆ ਤਾਂ ਘਰ ਉਹਨਾਂ ਦੇ ਕਿਸ ਤਰ੍ਹਾਂ ਸੇਫ ਰਹਿਣਗੇ। ਆਓ ਜਾਣਦੇ ਆ ਪਿੰਡ ਵਾਸੀਆਂ ਕੋਲੋਂ ਇਹਨਾਂ ਦਾ ਕੀ ਕਹਿਣਾ ਹੈ। ਹੋਰ ਜੀ ਭਾਜੀ, ਕੀ ਹਾਲ ਚਾਲ ਹੈ ਜੀ?
ਵਧੀਆ ਜੀ।
ਕੀ ਨਾਂ ਹੈ ਤੁਹਾਡਾ?
ਗੁਰਦੀਪ ਸਿੰਘ।
ਗੁਰਦੀਪ, ਪਿੰਡ ਕਿਹੜਾ ਆਪਣਾ?
ਮਾਲ ਖੁਰਦ ਜੀ।
ਇਹ ਕੀ ਗੱਲਬਾਤ ਹੋਈ ਆ?
ਇਹ ਰਾਤੀ ਖੋਲ ਕੇ ਲੈ ਗਿਆ। ਜਦ ਮੈਂ ਸਵੇਰੇ ਸੈਰ ਕਰਨ ਆਇਆ ਤਾਂ ਮੈਂ ਦੇਖਿਆ ਤਾਂ ਉੱਪਰ ਨੂੰ ਤਾਂ ਟਰਾਂਸਫਾਰਮ ਦੇ ਥੱਲੇ ਸਿੱਟਿਆ ਹੋਇਆ।
ਕਿੰਨੇ ਕੁ ਵਜੇ ਸੈਰ ਕਰਨ ਆਏ ਸੀ?
ਸਵੇਰ ਨੂੰ ਮੈਂ 5:30 ਵਜੇ।
5:30?
ਹਾਂਜੀ।
ਅੱਛਾ, ਤੇ ਦੇਖਿਆ ਤੇ ਕੀ?
ਇਹ ਥੱਲੇ ਸਿੱਟਿਆ ਹੋਇਆ ਸੀਗਾ ਜੀ।
ਤਾਂ ਉਸ ਤੋਂ ਬਾਅਦ ਦੇ ਵਿੱਚ?
ਫਿਰ ਉਸ ਤੋਂ ਬਾਅਦ ਮੈਂ ਘਰ ਨੂੰ ਗਿਆ, ਘਰੋਂ ਮੈਂ ਫੋਨ ਲੈ ਕੇ ਆਇਆ, ਫੋਨ ਲਿਆ ਕੇ ਦੇਖਿਆ ਤਾਂ ਵਿੱਚੋਂ ਆ ਸਾਰਾ ਤੇਲ ਆ, ਸਾਰਾ ਸਮਾਨ ਪਿਆ ਸੀ, ਵਿੱਚੋਂ ਤਾਂਬਾ ਕੱਢ ਕੇ ਲੈ ਗਏ ਜੀ।
ਜਾਣੀ ਜਿਹੜਾ ਉਹਨਾਂ ਦਾ ਕੰਮ ਦਾ ਸਮਾਨ
ਹਾਂਜੀ, ਜਿਹੜਾ ਕੰਮ ਦਾ।
ਤੇ ਫਿਰ ਕੀ ਕੀਤਾ ਉਸ ਤੋਂ ਬਾਅਦ ਦੇ ਵਿੱਚ?
ਉਸ ਤੋਂ ਬਾਅਦ ਹੁਣ ਆ ਕੇ ਮੈਂ ਜੇਈ ਸਾਹਿਬ ਨੂੰ ਫੋਨ ਕੀਤਾ ਜੀ।
ਹਾਂ।
ਜੇਈ ਸਾਹਿਬ ਕਹਿੰਦੇ ਜੀ ਅੱਜ ਛੁੱਟੀ ਤੇ, ਅੱਜ ਛੁੱਟੀ ਐਤਵਾਰ ਕਰਕੇ, ਹੁਣ ਕੱਲ੍ਹ ਨੂੰ ਤੁਸੀਂ ਆਇਓ, ਕੱਲ੍ਹ ਨੂੰ ਕੰਪਲੀਟ ਕਰਾਂਗੇ, ਨਾਲੇ ਤੁਸੀਂ ਲਿਖਾ ਦਿਓ ਐਪਲੀਕੇਸ਼ਨ ਜੀ।
ਤੇ ਮਤਲਬ ਇਹ ਤੁਹਾਡਾ ਮੋਟਰ ਦਾ?
ਹਾਂਜੀ, ਇਹ ਮੋਟਰ ਦਾ ਟਰਾਂਸਫਾਰਮ ਸੀਗਾ।
ਅੱਛਾ, ਇਹ ਜਿਹੜਾ ਮੋਟਰ ਦਾ ਟਰਾਂਸਫਾਰਮ ਹੁੰਦਾ ਹੈਗਾ ਆ, ਇਹ ਜਦੋਂ ਰਖਾਨੇ ਆ ਤੁਸੀਂ ਜਾਂ ਜਿਸ ਤਰ੍ਹਾਂ ਕਿ ਹੁਣ ਚੋਰੀ ਹੋ ਗਿਆ ਆ, ਕੀ ਮਹਿਕਮਾ ਆਪਣੇ ਖਰਚੇ ਤੇ ਇਹਨੂੰ ਰੱਖਦਾ ਜਾਂ ਕਿ?
ਹਾਂਜੀ। ਹਾਂਜੀ। ਮਹਿਕਮੇ ਵੱਲੋਂ ਸੀਗਾ ਜੀ ਇਹ।
ਮਹਿਕਮੇ ਵੱਲੋਂ ਸੀਗਾ?
ਹਾਂਜੀ, ਹਾਂਜੀ, ਇਹ ਮਹਿਕਮੇ ਵੱਲੋਂ ਸੀ।
ਤੇ ਜੇ ਮਤਲਬ ਤੁਹਾਡੀ ਮੋਟਰ ਤੇ ਲੱਗਾ, ਤੁਹਾਡਾ ਤਾਂ ਨਹੀਂ ਕੋਈ ਇਹਦੇ ਉੱਪਰ ਖਰਚਾ?
ਸਾਡਾ ਕੋਈ ਨਹੀਂ ਹੈਗਾ, ਬਿਜਲੀ ਵਾਲਿਆਂ ਦਾ ਜੀ ਇਹ।
ਬਿਜਲੀ ਵਾਲਿਆਂ ਦਾ।
ਮਹਿਕਮੇ ਵਾਲਿਆਂ ਦਾ ਜੀ ਇਹ।
ਹੁਣ ਜਿਹੜੀ ਦਿੱਕਤ ਹੈ ਤੁਹਾਨੂੰ, ਉਹ ਪਾਣੀ ਦੀ ਦਿੱਕਤ ਆ?
ਹਾਂਜੀ, ਪਾਣੀ ਦੀ ਦਿੱਕਤ ਕਰਕੇ।
ਪਾਣੀ ਦੀ ਦਿੱਕਤ ਆ ਜਾਂਦੀ ਹੈਗੀ। ਹੁਣ ਦੇਖੋ, ਜਿਹੜਾ ਟਰਾਂਸਫਾਰਮ ਹੈਗਾ, ਕਿੰਨਾ ਭਾਰੀ ਭਰਕਮ ਟਰਾਂਸਫਾਰਮ ਹੈਗਾ ਆ।
ਹਾਂਜੀ, ਹਾਂਜੀ।
ਚੋਰਾਂ ਵੱਲੋਂ ਉਹ ਵੀ ਰੋਡ ਦੇ ਉੱਪਰ ਚੋਰੀ ਕਰ ਲੈਣਾ।
ਹਾਂਜੀ।
ਤੇ ਪਿੰਡ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦਾ ਵੀ ਜਿਹੜਾ ਸਾਡੇ ਪਿੰਡ ਜਿੱਦਾਂ ਚੋਰੀ ਹੁੰਦੀ ਹੈ, ਘਰਾਂ ਦੇ ਵਿੱਚ ਚੋਰੀਆਂ ਹੁੰਦੀਆਂ, ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ ਵੀ ਆਪਣੇ ਦੂਏ ਦੇ ਨਾਲ ਨਿਗਰਾਨੀ ਰੱਖ ਕੇ ਤੁਸੀਂ ਉਹਨਾਂ ਚੋਰਾਂ ਤੇ ਨੱਥ ਪਾਈ ਜਾਵੇ ਜੀ।
ਚੋਰਾਂ ਨੱਥ ਪਾਈ ਜਾਵੇ। ਇਹ ਮਤਲਬ ਜਦੋਂ ਕਿਸੇ ਬੰਦੇ ਨੇ ਘਰ ਤੋਂ ਬਾਹਰ ਜਾਣਾ ਹੋਵੇ ਜਾਂ ਕਿਤੇ ਜਾਣਾ ਆਉਣਾ ਹੋਵੇ, ਉਹ ਵੀ ਤਾਂ ਪਿੱਛੇ ਜੰਦੇ ਲਾ ਕੇ ਡਰੇ ਬਣਿਆ ਰਹਿੰਦਾ।
ਕੋਈ ਸੇਫਟੀ ਨਹੀਂ ਹੈਗੀ ਜੀ ਇੱਥੇ।
ਕੋਈ ਸੇਫਟੀ ਨਹੀਂ।
ਕੋਈ ਸੇਫਟੀ ਨਹੀਂ ਹੈਗੀ।
ਮਤਲਬ ਇਹ ਕੰਮ ਕਿਹਨਾਂ ਦਾ ਹੋ ਸਕਦਾ ਹੈਗਾ?
ਕੰਮ ਕੋਈ ਨਸ਼ੇ ਵਾਲਿਆਂ ਦਾ ਹੋ ਸਕਦਾ ਜੀ। ਇਹ ਸਾਡੇ ਪਿੰਡ ਤੋਂ 10 ਕਰਮਾਂ ਦੀ ਦੂਰੀ ਤੇ ਇਹ ਮੋਟਰ ਹੈ, ਜਿਹਦੇ ਵਿੱਚ ਟਰਾਂਸਫਾਰਮਰ ਕੱਟ ਕੇ ਲੈ ਗਿਆ ਰਾਤ।
ਉਹ ਨਸ਼ੇ ਦੀ ਲੋਰ ਵਿੱਚ ਹੀ ਕੱਢ ਕੇ ਲੈ ਕੇ ਗਏ ਹੋਣੇ।
ਲੋਰ ਵਿੱਚ ਲੈ ਕੇ ਗਏ ਜੀ।
ਤੇ ਜਿਹੜੀ ਜਾਨ ਦੀ ਵੀ ਪਰਵਾਹ ਨਹੀਂ ਉਹਨਾਂ ਨੂੰ ਹੈਗੀ।
ਹਾਂਜੀ, ਦੇਖ ਸਕਦੇ ਹੋ ਉੱਪਰੋਂ ਕਟਰ ਨਾਲ ਕੱਟ ਕੇ ਸਾਰੀਆਂ, ਦੇਖੋ ਉੱਪਰ ਨੂੰ ਫੇਸ ਮੋੜੇ ਹੋਏ ਸਾਰੇ।
ਅੱਛਾ, ਕਟਰ ਨਾਲ?
ਹਾਂਜੀ, ਹਾਂਜੀ।
ਤਾਰਾਂ ਕਟਰ ਦੇ ਨਾਲ ਕੱਟੀਆਂ ਆ।
ਕਟਰ ਨਾਲ ਕੱਟ ਕੇ ਸਾਰਾ ਕੁਝ ਮੋੜ ਕੇ ਉੱਪਰ ਨੂੰ ਫੇਰ ਲੈ ਕੇ ਗਏ ਜੀ ਇਹ।
ਅੱਛਾ, ਅੱਛਾ, ਮਤਲਬ ਕਟਰ ਕੁਟਰ ਕੋਲੇ ਹੀ ਲੈ ਕੇ ਆ।
ਕਟਰ ਸਾਰਾ ਕੁਝ ਸਮਾਨ ਕੋਲ ਲੈ ਕੇ ਆਏ।
ਉਹਨਾਂ ਦਾ ਕੋਲੇ ਸੀਗਾ ਜੀ, ਕਟਰ ਨਾਲ ਸਾਰਾ ਕੁਝ ਵੱਢਿਆ ਹੈ ਜੀ।
ਕਟਰ ਨਾਲ ਸਾਰਾ ਕੁਝ ਵੱਢਿਆ ਹੋਇਆ।
ਕਟਰ ਨਾਲ ਵੱਢ ਕੇ ATM ਵਿੱਚ ਪੈਸੇ ਕੱਢ ਕੇ ਲੈ ਜਾਂਦੇ ਆ।
ਹਾਂਜੀ।
ATM ਵਿੱਚ, ਬੈਂਕਾਂ ਵਿੱਚੋਂ ਬਾਹਰੋਂ ATM ਦੇ ਪੈਸੇ ਕੱਢ ਕੇ ਲੈ ਜਾਂਦੇ ਆ ਕਟਰ ਨਾਲ।
ਅੱਛਾ, ATM ਦਾ ਕਟਰ ਨਾਲ?
ਹਾਂ, ਬੈਂਕ ਆਉਂਦੀਆਂ ਖਬਰਾਂ।
ਖਬਰਾਂ।
ਹਾਂ, ਹਾਂ, ਖਬਰਾਂ ਸੁਣੀ ਦੀਆਂ ਟੀਵੀਆਂ ਦੇ ਵਿੱਚ, ਬੈਂਕਾਂ ਦੇ ਵਿੱਚ ਜਿਹੜੇ ATM ਲੱਗੇ ਬਾਹਰਲੇ ਪਾਸੇ, ਉਹ ਵੀ ਕਟਰ ਦੇ ਨਾਲ ਕੱਟ ਕੱਟ ਕੇ।
ਫਿਰ ਉਹਨਾਂ ਲਈ ਆਹ ਟਰਾਂਸਫਾਰਮ ਕਿਆ ਚੀਜ਼ ਆ?
ਇਹਦਾ ਕੁਝ ਵੀ ਨਹੀਂ ਹੈ।
ਟਰਾਂਸਫਾਰਮ ਉਹਨਾਂ ਲਈ ਕੀ ਚੀਜ਼ ਹੈ?
ਇਹਦਾ ਕੁਝ ਵੀ ਨਹੀਂ ਹੈ।
ਹਾਂਜੀ।
ਜਾਲ ਬਣਾਇਆ ਥਾ ਵੀ ਕੱਢੂਗਾ ਨਾ ਕੋਈ।
ਹਾਂ।
ਉਹ ਵੀ ਭੰਨ ਕੇ ਲੈ ਗਏ, ਉਹ ਫਿਰ।
ਇਹ ਕਦ ਕੁ ਦੀ ਗੱਲ ਆ?
ਇਹ ਵੀ ਆ ਪਿੱਛੇ ਜਿਹੇ ਸੁਣੀ ਇੱਥੇ ਮੈਂ ਕਿਸੇ ਦੇ, ਉਹ ਕਹਿੰਦੇ ਸ਼ੇਰਾ ਦੱਸਦਾ ਸੀ।
ਹਾਂ।
ਉਹ ਫਿਰ ਲਿਖ ਕੇ ਪੇਪਰ ਲਾ ਗਿਆ ਖੰਭੇ ਦੇ ਨਾਲ।
ਹਾਂ।
ਇੰਤਜ਼ਾਮ ਤਾਂ ਕਹਿੰਦੇ ਤੈਂ ਬਹੁਤ ਕੀਤਾ ਥਾ, ਪਰ ਸਾਡੇ 10 ਮਿੰਟ ਵੱਧ ਲੱਗ ਗਏ।
ਇਦਾਂ ਦੀ ਵੀ ਪਹਿਲਾਂ, ਇਹ ਪਹਿਲਾਂ ਦੀ ਗੱਲ ਆ ਕੋਈ?
ਪਹਿਲਾਂ ਦੀ ਗੱਲ ਆ।
ਪਹਿਲਾਂ ਦੀ ਗੱਲ ਆ ਕੋਈ।
ਨਾਲ 10 ਮਿੰਟ ਸਾਡੇ ਵੱਧ ਲੱਗ ਗਏ।
ਅੱਛਾ, ਉਹ ਪੇਪਰ ਹੀ ਲਾ ਗਏ?
ਪੇਪਰ ਲਾ ਕੇ ਲਿਖ ਕੇ ਵੀ ਤੈਂ ਇੰਤਜ਼ਾਮ ਤਾਂ ਬਹੁਤ ਕੀਤਾ, ਪਰ ਸਾਨੂੰ 10 ਮਿੰਟ ਵੱਧ ਲਾਉਣੇ ਪੈ ਗਏ।
ਹਾਂ,
ਕਿਆ ਕਰੂ ਬੰਦਾ, ਹੈਂ?
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।